ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਭੈਣਾਂ ਦਾ ਵੀ ਬਹੁਤਾ ਫਤਿਹ ਵੱਲ ਖਿਆਲ ਨਹੀਂ। ਯਾਦ ਰੱਖੋ, ਸਾਡਾ ਸੁਭਾਅ ਬਣ ਗਿਆ ਹੈ ਅੱਜ ਫਤਿਹ ਬੁਲਾਉਣ ਗੁਰੂ ਕੇ ਰਾਗੀ ਢਾਡੀ ਕਵੀਸ਼ਰ ਗੁਰੂ ਕਾ ਗ੍ਰੰਥੀ ਫਤਿਹ ਬੁਲਾਵੇ, ਅਸੀਂ ਫਤਿਹ ਬੁਲਾ ਕੇ ਕੀ ਲੈਣਾ ਹੈ? ਪਰ ਯਾਦ ਰੱਖੋ, ਜਿੱਥੇ ਸਾਨੂੰ ਫਾਇਦਾ ਹੈ, ਜਿੱਥੇ ਅਸੀਂ ਕਰਮਾਂ ਭਾਗਾਂ ਵਾਲੇ ਅਖਵਾਉਂਦੇ ਹਾਂ, ਉੱਥੇ ਨਾਲ ਮੁਹਾਲ ਤੁਹਾਡਾ ਵੀ ਭਲਾ ਹੈ। ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਪੜ੍ਹ ਲਿਆ ਕਰੋ, ਉਹ ਕਹਿੰਦੇ ਨੇ ਵਾਹਿਗੁਰੂ ਗੁਰ ਮੰਤਰ ਹੈ ਜਪ ਹੋਵੇ ਹੋਈ। ਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਵੱਡੀ ਰਹਿਮਤ ਬਖਸ਼ਿਸ਼ ਸਾਡੇ ਤੇ ਕਰ ਦਿੱਤੀ। ਵਾਹਿਗੁਰੂ ਨੂੰ ਚਾਰ ਵਾਰ ਗੁਰ ਫਤਿਹ ਵਿੱਚ ਫਿੱਟ ਕਰਕੇ ਸਿਧਾਂਤ ਬਣਾ ਦਿੱਤਾ ਕਿ ਜਦੋਂ ਸਿੱਖ ਸਿੱਖ ਨੂੰ ਮਿਲੇ ਤੇ ਗੱਜ ਵੱਜ ਕੇ ਫਤਿਹ ਬੁਲਾਵੇ। ਆਓ ਇੱਕ ਵਾਰ ਫੇਰ ਕਰੋ ਕਿਰਪਾ ਤੇ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦਾ ਮਾਣ ਕਰਦੇ ਆ ਮੇਰੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਗੁਰੂ ਕੇ ਵਜ਼ੀਰ ਬਤੌਰ ਇਸ ਅਸਥਾਨ ਤੇ ਰਹਿ ਕੇ ਸੇਵਾ ਨਿਭਾਈ। ਅੱਜ ਉਹਨਾਂ ਦੇ ਬਰਖੁਰਦਾਰ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਕੀਰਤ ਸਿੰਘ ਜੀ, ਜਿੱਥੇ ਗੁਰੂ ਕੇ ਵਜ਼ੀਰ ਬਤੌਰ ਸੇਵਾਵਾਂ ਨਿਭਾ ਰਹੇ ਨੇ, ਉੱਥੇ ਸੋਢੀ ਸੁਲਤਾਨ ਪਿਤਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਵੀ ਉਹ ਸੇਵਾ ਨਿਭਾ ਰਹੇ ਨੇ। ਉਹਨਾਂ ਵੱਲੋਂ ਜਿੱਥੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਮਾਇਆ ਭੇਜੀ ਜਾ ਰਹੀ ਏ, ਉੱਥੇ ਉਹ ਕਾਕਾ ਜੈਦੀਪ ਸਿੰਘ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ ਤੇ ਲੰਬੀ ਆਰਜ਼ੂ ਗੁਰਸਿੱਖੀ ਦੀ ਦਾਤ ਵਾਸਤੇ ਮੇਰੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਾਉਂਦੇ ਨੇ। ਸਤਿਗੁਰੂ ਕਿਰਪਾ ਕਰਨ, ਇਸ ਫੁਲਵਾੜੀ ਨੂੰ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਸਦਾ ਸਿਰ ਤੇ ਰੱਖੇ ਤੇ ਸਦਾ ਇਹ ਫੁਲਵਾੜੀ ਖਿੜੀ ਰਵੇ ਤੇ ਗੁਰੂ ਦੇ ਚਰਨਾਂ ਨਾਲ ਜੁੜੀ ਰਵੇ, ਇਹ ਸਾਡੀ ਦਿਲੀ ਅਰਦਾਸ ਹੈ। ਉੱਥੇ ਨਾਲ ਹੀ ਉਹ ਸਟੇਜ ਦੀ ਬਾਹਰ ਡਿਊਟੀ ਨੂੰ ਬਾਖੂਬੀ ਦੇ ਨਾਲ ਨਿਭਾ ਰਹੇ ਨੇ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੇ ਨੇ ਤੇ ਸਟੇਜ ਦੀ ਡਿਊਟੀ ਨੂੰ ਵੀ ਬਾਖੂਬੀ ਦੇ ਨਾਲ ਨਿਭਾ ਰਹੇ ਨੇ ਮੇਰੇ ਵੀਰ ਜੀ। ਉਹ ਵੀ ਮਾਤਾ ਮਨਜੀਤ ਕੌਰ, ਜਿਨ੍ਹਾਂ ਦੇ ਸਰੀਰਕ ਕਸ਼ਟ ਆਏ ਤੰਦਰੁਸਤੀ ਵਾਸਤੇ ਔਰ ਵੀਰ ਸੰਦੀਪ ਸਿੰਘ ਦੀ ਚੜ੍ਹਦੀ ਕਲਾ ਵਾਸਤੇ 100 ਰੁਪਏ ਦੇ ਕੇ ਨਵਾਜ਼ ਆਏ ਨੇ। ਨਾਲ ਹੀ ਉਹਨਾਂ 100 ਰੁਪਏ ਹੋਰ ਦਿੱਤਾ ਏ ਭੈਣ ਅਮਨਦੀਪ ਕੌਰ, ਉਹਦੀ ਤੰਦਰੁਸਤੀ ਵਾਸਤੇ ਤੇ ਵੀਰ ਅੰਮ੍ਰਿਤਪਾਲ ਸਿੰਘ ਉਹਦੀ ਚੜ੍ਹਦੀ ਕਲਾ ਵਾਸਤੇ ਤੇ ਨਾਲ ਅਰਦਾਸ ਕਰਾਉਂਦੇ ਨੇ ਕਿ ਸਤਿਗੁਰੂ ਕਿਰਪਾ ਕਰਨ, ਦੇਸ਼ਾਂ ਵਿਦੇਸ਼ਾਂ ਵਿੱਚ ਅੰਗ ਸੰਗ ਸਹਾਈ ਰਹਿਣ ਤੇ ਨਾਲ ਅਰਦਾਸ ਕਰਾਉਂਦੇ ਨੇ ਕਿ ਸਾਡਾ ਇੱਕ ਚੰਗਾ ਘਰ, ਇੱਕ ਚੰਗਾ ਮਕਾਨ ਬਣ ਜਾਵੇ। ਆਓ ਗੁਰੂ ਕੀ ਸੰਗਤ, ਕਰੋ ਅਰਦਾਸ ਤੇ ਮੰਗੋ ਸਰਬੱਤ ਦਾ ਭਲਾ। ਆਖੋ ਜੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੋਂ ਦੀਆਂ ਮੁੱਖ ਸੇਵਾਵਾਂ ਨੂੰ ਨਿਭਾ ਰਹੇ ਮਹਾਂਪੁਰਖ ਬਾਬਾ ਤਰਲੋਚਨ ਸਿੰਘ ਜੀ ਸਟੇਜ ਤੇ ਸੁਭਾਏਮਾਨ ਨੇ, ਤਿੰਨਾਂ ਵੱਲੋਂ 100 ਰੁਪਏ ਦੇ ਰੂਪ ਅੰਦਰ ਬੇਅੰਤ ਅਸੀਸਾਂ ਦੇ ਕੇ ਨਿਵਾਜਿਆ ਗਿਆ ਹੈ। ਮੇਰੇ ਪਾਤਸ਼ਾਹ ਜੀ ਕਿਰਪਾ ਕਰਨ। ਸਤਿਕਾਰਯੋਗ ਭਾਈ ਸਾਹਿਬ ਭਾਈ ਕੁਲਵੀਰ ਸਿੰਘ ਜੀ, ਜਿਹੜੇ ਆਪ ਗੁਰੂ ਕੀ ਸੰਗਤ ਦੇ ਸਹਿਯੋਗ ਸਦਕਾ ਇਹਨਾਂ ਮਹਾਨ ਗੁਰਮਤਿ ਸਮਾਗਮਾਂ ਸਾਲਾਨੇ ਜੋੜ ਮੇਲੇ ਅੰਦਰ ਅਗੇਰੇ ਹੋ ਕੇ ਗੁਰੂ ਦੀ ਕਿਰਪਾ ਦੇ ਪਾਤਰ ਬਣ ਰਹੇ ਨੇ ਤੇ ਸੇਵਾਵਾਂ ਨਿਭਾ ਰਹੇ ਨੇ, ਉਹ ਆਪਣੇ ਬੇਟੇ ਜਸ ਨੂਰ ਸਿੰਘ ਦੀ ਚੜ੍ਹਦੀ ਕਲਾ ਵਾਸਤੇ 200 ਰੁਪਏ ਇਤਿਹਾਸ ਦਾ ਮਾਣ ਕਰਕੇ ਗਏ ਨੇ। ਮੇਰੇ ਪਾਤਸ਼ਾਹ ਜੀ ਕਿਰਪਾ ਕਰਨ। ਉੱਥੇ ਨਾਲ ਹੀ ਉਹਨਾਂ ਦਾ ਬੇਟਾ ਕਾਕਾ ਜਸਨੂਰ ਸਿੰਘ ਨੇ, ਉਹਦੇ ਵੱਲੋਂ ਫਿਰ 100 ਰੁਪਏ ਇਤਿਹਾਸ ਦਾ ਮਾਣ ਕਰਦਿਆਂ ਮਾਇਆ ਭੇਜੀ ਗਈ ਏ। ਮੇਰੇ ਪਾਤਸ਼ਾਹ ਜੀ ਕਿਰਪਾ ਕਰਨ। ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਚੌਰ ਕਿਰਦਾਰ ਦੀ ਸੇਵਾ ਕਰ ਰਹੇ ਨੇ, ਗੁਰੂ ਪਾਤਸ਼ਾਹ ਮਹਾਰਾਜ ਦੀ ਗੋਦ ਵਿੱਚ ਬੈਠੇ ਨੇ, ਤਿੰਨਾਂ ਵੱਲੋਂ ਵੀ ਇਤਿਹਾਸ ਦਾ ਮਾਣ ਕਰਦਿਆਂ ਬੇਅੰਤ ਮਾਣ ਦੇ ਕੇ ਨਵਾਜਿਆ ਗਿਆ ਹੈ। ਮੇਰੇ ਪਾਤਸ਼ਾਹ ਜੀ ਕਿਰਪਾ ਕਰਨ। ਹੋਰ ਮਾਤਾਵਾਂ ਵੱਲੋਂ, ਭੈਣਾਂ ਵੱਲੋਂ, ਵੀਰਾਂ ਵੱਲੋਂ, ਗੁਰੂ ਕੀ ਸੰਗਤ ਵੱਲੋਂ ਇਤਿਹਾਸ ਦਾ ਮਾਣ ਕਰਦਿਆਂ ਮਾਇਆ ਭੇਜੀ ਗਈ ਏ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀ ਦਰ ਹਾਜ਼ਰੀ ਪ੍ਰਵਾਨ ਕਰਨ। ਮਹਾਨ ਉਹ ਯੋਧੇ ਵੀਰ ਦੀਪ ਸਿੰਘ ਸਿੱਧੂ ਤੇ ਸ਼ੁਭਦੀਪ ਸਿੰਘ ਸਿੱਧੂ। ਯਾਦ ਰੱਖੋ, ਸਮੇਂ ਦੀਆਂ ਹਕੂਮਤਾਂ ਨੇ ਲੱਕ ਬੰਨ੍ਹ ਲਿਆ, ਸੋਚ ਵੀ ਖਤਮ ਕੀਤੀ ਜਾਵੇ ਪੰਜਾਬੀਆਂ ਦੀ, ਕਲਮ ਵੀ ਖਤਮ ਕੀਤੀ ਜਾਵੇ ਤੇ ਇਹਨਾਂ ਦੀ ਮਾਂ ਖੇਡ ਕਬੱਡੀ ਦੇ ਜਿਹੜੇ ਚੰਗੇ ਚੰਗੇ ਪਲੇਅਰ ਨੇ ਉਹਨਾਂ ਨੂੰ ਵੀ ਖਤਮ ਕੀਤਾ ਜਾਵੇ। ਆਓ ਉਹਨਾਂ ਵੀਰਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੀਏ। ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੱਕਣ ਦਾ ਯਤਨ ਕਰਨਾ। ਮੈਂ ਇੱਕ ਮਹਾਨ ਯੋਧੇ, ਇੱਕ ਮਹਾਨ ਜਰਨੈਲ, ਇੱਕ ਮਹਾਨ ਸੂਰਮੇ ਦੀ ਗਾਥਾ ਆਪ ਜੀ ਦੇ ਸਨਮੁਖ ਅਰਜ਼ ਕਰਨ ਲੱਗਾ ਹਾਂ। ਜਦੋਂ ਗੱਲ 12 ਤੋਂ ਟੱਪ ਜਾਵੇ, ਫਿਰ ਇਹ ਕਵੀਸ਼ਰੀ ਦਾ, ਢਾਡੀ ਕਲਾ ਦਾ ਇੱਕ ਸਿਧਾਂਤ ਹੈ ਕਿ ਵੀਰ ਰਸ ਵਾਲਾ ਗੁਰੂ ਕੀ ਸੰਗਤ ਦੀ ਖਿਦਮਤ ਵਿੱਚ ਅਰਜ਼ ਕੀਤੀਆਂ ਜਾਣ। ਮਨ ਬਿਰਤੀਆਂ ਨੂੰ ਲੈ ਕੇ ਚੱਲੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਇਧਰੋਂ ਅਹਿਮਦ ਸ਼ਾਹ ਅਬਦਾਲੀ ਤਿੰਨ ਹਮਲੇ ਇਸ ਹਿੰਦੁਸਤਾਨ ਤੇ ਕਰ ਚੁੱਕਾ ਸੀ। ਚੌਥੀ ਵਾਰ ਉਹ ਆਲਮਗੀਰ ਸਾਨੀ ਦਾ ਬੁਲਾਇਆ, ਕੰਧਾਰ ਤੋਂ ਰਵਾਨਾ ਹੋਇਆ, ਪੜਾਅ ਦਰ ਪੜਾਅ ਚੱਲਦਾ ਹੋਇਆ ਅਹਿਮਦ ਸ਼ਾਹ ਅਬਦਾਲੀ ਆ ਗਿਆ ਲਾਹੌਰ ਦੀ ਧਰਤੀ ਤੇ। ਲਾਹੌਰ ਦੀ ਧਰਤੀ ਤੇ ਆ ਕੇ ਉਹ 12 ਦਿਨ ਰਿਹਾ, ਟੈਕਸ ਵਸੂਲ ਕਰਦਾ ਏ ਤੇ ਇੱਥੋਂ ਟੈਕਸ ਵਸੂਲ ਕਰਕੇ ਅਹਿਮਦ ਸ਼ਾਹ ਅਬਦਾਲੀ ਫਿਰ ਰਾਹ ਦੇ ਇਲਾਕਿਆਂ ਨੂੰ ਲਤਾੜਦਾ ਹੋਇਆ, ਸਰਹੰਦ ਵਿੱਚ ਦੀ ਲੰਘਦਾ ਹੋਇਆ, ਰਾਹ ਦੇ ਇਲਾਕਿਆਂ ਨੂੰ ਲੁੱਟਦਾ ਕੁੱਟਦਾ ਹੋਇਆ ਅਹਿਮਦ ਸ਼ਾਹ ਅਬਦਾਲੀ ਦਿੱਲੀ ਦੀ ਧਰਤੀ ਤੇ ਜਾ ਪਹੁੰਚਾ ਏ। ਉਹਨੇ ਇੰਨੀ ਕਤਲੋ ਗਾਰਤ ਮਚਾ ਦਿੱਤੇ, ਉੱਥੋਂ ਦੀਆਂ ਧੀਆਂ ਭੈਣਾਂ ਨੂੰ ਵਾਲਾਂ ਤੋਂ ਫੜ ਫੜ ਕੇ ਬਾਜ਼ਾਰਾਂ ਵਿੱਚ ਧੋਇਆ ਗਿਆ।
ਉੱਥੋਂ ਦੀ ਲੁੱਟ ਪੁੱਟ ਕੀਤੀ ਗਈ, ਰੱਜ ਕੇ ਦਿੱਲੀ ਨੂੰ ਲੁੱਟਿਆ। ਨਾ ਜਾਣਾ ਅਹਿਮਦ ਸ਼ਾਹ ਅਬਦਾਲੀ ਕਿੱਥੋਂ ਤੱਕ ਪਹੁੰਚਦਾ, ਮਥੁਰਾ ਵੱਲ ਵਧਦਾ ਏ, ਪਰ ਉਹਦੀ ਫੌਜ ਵਿੱਚ ਹੈਜ਼ੇ ਦੀ ਬਿਮਾਰੀ ਫੈਲਣ ਲੱਗੀ। ਇਸ ਬਿਮਾਰੀ ਤੋਂ ਤੰਗ ਹੋਇਆ ਅਹਿਮਦ ਸ਼ਾਹ ਅਬਦਾਲੀ ਵਾਪਸ ਪਰਤਿਆ ਤੇ ਫਿਰ ਦਿੱਲੀ ਦੀ ਧਰਤੀ ਤੇ ਆ ਗਿਆ। ਆਲਮਗੀਰ ਸਾਨੀ ਦੀ ਧੀ ਦੇ ਨਾਲ ਆਪਣੇ ਪੁੱਤਰ ਤੈਮੂਰ ਦਾ ਨਿਕਾਹ ਕਰਦਾ ਏ। ਉੱਥੋਂ ਦਾ ਹੁਸਨ ਬਣਿਆ। ਅਮੀਰਾਂ ਨਵਾਬਾਂ ਦੀਆਂ ਧੀਆਂ ਨੂੰ, ਜਿਹੜੀਆਂ ਬਹੁਤ ਖੂਬਸੂਰਤ ਸਨ, ਉਹਨਾਂ ਨੂੰ ਜ਼ਬਰਦਸਤੀ ਬੰਦੀ ਬਣਾ ਲਿਆ ਅਹਿਮਦ ਸ਼ਾਹ ਅਬਦਾਲੀ ਨੇ। ਦੱਬਿਆ ਹੋਇਆ ਧਨ ਕਢਵਾ ਲਿਆ ਅਹਿਮਦ ਸ਼ਾਹ ਅਬਦਾਲੀ ਨੇ। ਹੁਣ ਲੱਖਾਂ ਦਾ ਧਨ ਲੁੱਟ ਕੇ, ਔਰਤਾਂ ਨੂੰ ਬੰਦੀ ਬਣਾ ਕੇ ਅਹਿਮਦ ਸ਼ਾਹ ਅਬਦਾਲੀ ਦਿੱਲੀ ਦੀ ਧਰਤੀ ਤੋਂ ਤੁਰਿਆ। ਚੱਲਦਾ ਚੱਲਦਾ ਅਹਿਮਦ ਸ਼ਾਹ ਅਬਦਾਲੀ ਦਿੱਲੀ ਦੀਆਂ ਕੰਧਾਂ ਤੋਂ ਹੋਇਆ ਬਾਹਰ ਤੇ ਇੱਧਰ ਗੁਰੂ ਕੇ ਖਾਲਸੇ ਨੂੰ ਲੱਗਾ ਪਤਾ, ਜਿਸ ਦੀ ਬਾਬਤ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਅਕਾਲ ਪੁਰਖ ਦੀ ਫੌਜ। ਗੁਰੂ ਕੇ ਖਾਲਸੇ ਨੂੰ ਲੱਗਾ ਪਤਾ, ਅਹਿਮਦ ਸ਼ਾਹ ਅਬਦਾਲੀ ਹਿੰਦੁਸਤਾਨ ਦਾ ਹੁਸਨ ਬਣ ਕੇ, ਹਿੰਦੁਸਤਾਨ ਦਾ ਧਨ ਦੌਲਤ ਲੁੱਟ ਕੇ ਦਿੱਲੀ ਦੀ ਧਰਤੀ ਤੋਂ ਰਵਾਨਗੀ ਪਾਉਂਦਾ ਏ ਤੇ ਗੁਰੂ ਕੇ ਖਾਲਸੇ ਨੇ ਕੀਤਾ ਗੁਰਮਤਾ। ਫੈਸਲਾ ਇਹ ਹੋਇਆ, ਟੋਲਿਆਂ ਦੇ ਰੂਪ ਅੰਦਰ ਅਹਿਮਦ ਸ਼ਾਹ ਅਬਦਾਲੀ ਤੇ ਕੀਤੇ ਜਾਣ ਹਮਲੇ, ਬੰਦੀ ਇਹਨਾਂ ਧੀਆਂ ਮੁਟਿਆਰਾਂ ਨੂੰ ਛੁਡਾਇਆ ਜਾਵੇ ਤੇ ਧਨ ਦੌਲਤ ਵੀ ਅਹਿਮਦ ਸ਼ਾਹ ਅਬਦਾਲੀ ਤੋਂ ਆਪਾਂ ਖੋਹ ਲੈਣਾ ਏ। ਕਰਕੇ ਗੁਰਮਤਾ, ਸੋਧ ਕੇ ਅਰਦਾਸਾਂ, ਗੁਰੂ ਕੇ ਖਾਲਸੇ ਨੇ ਅਹਿਮਦ ਸ਼ਾਹ ਅਬਦਾਲੀ ਤੇ ਕੀਤੇ ਹਮਲੇ। ਲਾਹੌਰ ਤੋਂ ਪਹੁੰਚਣ ਤੋਂ ਪਹਿਲਾਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਨੂੰ ਕੱਖਾਂ ਤੋਂ ਹੌਲਾ ਕਰ ਦਿੱਤਾ। ਹੁਣ ਕੱਖਾਂ ਤੋਂ ਹੌਲਾ ਹੋਇਆ, ਖੱਪਿਆ ਖਿੱਚਿਆ, ਸਿੱਖਾਂ ਦਾ ਕੁਝ ਨਾ ਵਿਗਾੜ ਸਕਿਆ। ਅਹਿਮਦ ਸ਼ਾਹ ਅਬਦਾਲੀ ਆ ਗਿਆ ਲਾਹੌਰ ਦੀ ਧਰਤੀ ਤੇ। ਲਾਹੌਰ ਦੀ ਧਰਤੀ ਤੇ ਆਇਆ, ਇਹਨੇ ਆਪਣੇ ਸਿਰ ਤੋਂ ਟੋਪ ਲਾਹਿਆ ਤੇ ਸਾਹਮਣੇ ਖਲੋ ਕੇ ਗਵਰਨਰ ਨੂੰ ਪੁੱਛਦਾ, ਕਿਹੜੀ ਕੌਮ ਹੈ ਜਿਹਨੇ ਮੈਨੂੰ ਲਾਹੌਰ ਪਹੁੰਚਣ ਤੋਂ ਪਹਿਲਾਂ ਪਹਿਲਾਂ ਕੱਖਾਂ ਤੋਂ ਹੌਲਾ ਕਰ ਦਿੱਤਾ ਏ? ਲਾਹੌਰ ਦੇ ਗਵਰਨਰ ਨੇ ਆਖਿਆ, ਜਨਾਬ, ਇਹ ਸਿੱਖ ਕੌਮ ਹੈ, ਸਿੱਖ ਕੌਮ ਹੈ। ਕਹਿੰਦਾ, ਇਹਨਾਂ ਮੇਰਾ ਜਰਾ ਵਿਸਤਾਰ ਦੇ ਨਾਲ ਦੱਸ, ਇਹ ਰਹਿੰਦੇ ਕਿੱਥੇ ਨੇ? ਇਹਨਾਂ ਦੇ ਖਾਣ ਪੀਣ ਦਾ ਕੀ ਢੰਗ ਹੈ? ਇਹ ਤਲਵਾਰਾਂ, ਨੇਜੇ ਤਲਵਾਰਾਂ ਕਿੱਥੋਂ ਲਿਆਉਂਦੇ ਨੇ? ਮੈਂ ਇਹਨਾਂ ਦਾ ਖੁਰਾ ਖੋਜ ਮਿਟਾ ਦਿਆਂਗਾ। ਹੁਣ ਲਾਹੌਰ ਦਾ ਗਵਰਨਰ ਕਹਿੰਦਾ ਏ, ਸੁਣੋ ਸਿੰਘਾਂ ਦਾ ਹਾਲ।